ਵਿਹਾਰਗੁਰਜੀ ਕੀ ਪਤੇ ਦਾਸ ਦਵਿੰਦਰ ਸਿੰਘ ਸੰਤ ਸਹਾਇ ਸੋਸਾਇਟੀ ਲੁਧਿਆਣਾ ਤੋਂ ਆ ਮੇਰੇ ਸਮ ਲੱਗਦਾ ਵਾ ਕਿ ਬਾਬਾ ਜੀ ਨੇ ਧਾਰਮਿਕ ਪੱਖ ਤੇ ਗੜੀ ਸਾਹਿਬ ਨੇ ਸਮਾਜਿਕ ਪੱਖ ਬਹੁਤ ਹੀ ਬਾਕੂਬੀ ਦੇ ਨਾਲ ਸਾਰਾ ਵਰਨਰ ਕਰ ਚੁੱਕੇ ਆ ਸੋ ਮੈਂ ਫਤੇਗੜ ਚੂੜੀਆਂ ਦੇ ਧਰਤੀ ਤੇ ਅਰਮਦਾਸ ਏਰੀਆ ਦੇ ਵਿੱਚ ਜਿਹੜੇ ਹਰਪਨੇ ਲੋਕ ਨੇ ਉਹਨਾਂ ਦੀ ਮਦਦ ਲਈ ਉਹਨਾਂ ਦੀ ਸਾਰ ਲਈ ਇਹ ਇੱਕ ਸੁਨੇਹੇ ਸਾਡੇ ਕੋਲ ਪਹੁੰਚੇ ਨੇ ਇਹਨਾਂ ਦਾ ਧੰਨਵਾਦ ਜੀ ਉਹ ਆਖਦਾ ਬਾਕੀ ਤੁਸੀਂ ਸਭ ਜਾਣਦੇ ਹੋ ਬਸ ਸਾਰੇ ਭੈਣ ਭਰਾ ਮੇਰੇ ਕੋਲ ਬੇਨਤੀ ਕਰ ਰਿਹਾ ਹਾਂ ਕਿ ਇਹ ਵੇਲਾ ਜਿਹੜਾ ਨਾ ਇੱਕ ਦੂਜੇ ਦੀ ਬਾਹ ਫੜ ਕੇ ਭਾਈਚਾਰੇ ਖਾਂਜ ਜਿਹੜੀਆਂ ਨੂੰ ਮਜ਼ਬੂਤ ਕਰਨ ਦਾ ਵਾ ਕੋਸ਼ਿਸ਼ ਕਰੋ ਕਿ ਜੇ ਆਪਾਂ ਦੇ ਰਹੇ ਨਾ ਇਹ ਗੁਰਬਾਣੀ ਕੰਨ ਦਿੱਤਾ ਲਈਏ ਆਪਾਂ ਅੰਨ ਦਿੱਤਾ ਖਾਤ ਨਾ ਆਵੇ ਇਹ ਸਭ ਸਾਡੇ ਪੰਜਾਬ ਦੇ ਸੰਤਾਪ ਪਹਿਲਾਂ ਹੀ ਭੋਗੇ ਆ ਤੇ ਤਾਂ 84 ਵਰਗੀ ਮਾਰ ਹੋਰ ਚੱਲ ਰਹੀ ਆ ਸਾਡੇ ਅਕਾਲ ਤੱਕ ਟਹਿਗੇ ਤੇ ਸਿੱਖਾਂ ਨੇ ਮੁਰ ਸਰਜੀਤ ਕਰਤੇ ਸਰਕਾਰਾਂ ਤੋਂ ਮੰਗਾ ਦੇ ਲੋੜ ਨਹੀਂ ਪਈ ਪੰਜਾਬ ਨੂੰ ਤਬਾਹ ਗਾਂ ਵੀ ਨਾ ਲੋਕਾਂ ਨੇ ਕਰਨਾ ਮਾੜੀ ਸੋਚ ਵਾਲਿਆਂ ਨੇ ਸੋ ਪੰਜਾਬੀਓ ਤੁਹਾਡਾ ਧੰਨਵਾਦ ਜਾਤ ਪਾਤ ਉੱਥੇ ਉੱਟ ਕੇ ਤੇ ਸਾਰੇ ਪੈਨ ਭਰਾਲ ਕੇ ਇਹਨਾਂ ਮੁਸ਼ਕਲਾਂ ਦਾ ਪਹਲ ਸਭ ਨੇ ਕਰਨਾ ਆਉਣ ਵਾਲੇ ਸਮੇਂ 'ਚ ਸਾਡੇ ਨਸਲਾਂ ਨੇ ਵੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਾਝੇ ਦੀ ਧਰਤੀ ਤੇ ਮਾਣ ਜੋ ਸਰਦਾਰ ਜਸਵੀਰ ਸਿੰਘ ਘੜੀ ਐਸੀ ਕੁਸ਼ਣ ਪੰਜਾਬ ਦੇ ਨਾਲ ਆਣ ਦਾ ਅੱਜ ਮੌਕਾ ਮਿਲਿਆ ਹੈ ਇਹ ਜਿਹੜੀ ਕੁਦਰਤ ਦੀ ਕਰੋਪੀ ਪੰਜਾਬ ਦੀ ਧਰਤੀ ਤੇ ਵਾਰਦ ਹੋਈ ਹੈ ਖਾਸ ਕਰਕੇ ਮਾਝੇ ਦੀ ਧਰਤੀ ਬਹੁਤ ਨੁਕਸਾਨੀ ਗਈ ਹੈ ਗੁਰਬਾਣੀ ਦਾ ਫਰਮਾਨ ਹੈ ਕਰਤੇ ਕੀ ਮਿਤ ਕਰਤਾ ਜਾਣਾ ਜਾਂ ਕਹਿ ਗੁਰ ਕਹਿ ਸੂਰਾ ਇਹ ਤਾਂ ਕਾਟੁਕੀ ਜਾਣਦਾ ਹੈ ਕਿ ਕਿਵੇਂ ਹੋਈ ਆ ਪਰ ਜਿੱਦ ਤੱਕ ਸਾਡਾ ਬੌਧਿਕ ਤਾਲ ਕੰਮ ਕਰਦਾ ਹੈ ਇਹ ਸਮਝ ਆਉਂਦਾ ਹੈ ਕਿ ਗੁਰਬਾਣੀ ਨੇ ਸਾਨੂੰ ਕਿਹਾ ਸੀ ਪਵਣ ਗੁਰ ਪਾਣੀ ਪਿਤਾ ਮਾਤਾ ਧਰਤ ਮਾਤ ਅਸੀਂ ਕਸਮ ਨਹੀਂ ਛੱਡੀ ਕੋਈ ਪਾਣੀ ਨੂੰ ਗੰਦਾ ਕਰਨ ਲਈ ਧਰਤੀ ਨੂੰ ਗੰਦਾ ਕਰਨ ਲਈ ਹਵਾ ਨੂੰ ਗੰਦਾ ਕਰਨ ਲਈ ਪਾਣੀ ਦੇ ਰਾਹ ਡੱਕ ਲੈ ਗਏ ਕੱਸੀਆਂ ਡੱਕ ਲਈਆਂ ਗਈਆਂ ਬਈਆਂ ਡੱਕ ਲਈਆਂ ਗਈਆਂ ਅਸੀਂ ਆਪਣਾ ਬਣਦਾ ਫਰਜ਼ ਨਹੀਂ ਨਿਭਾਇਆ ਅਸੀਂ ਪਾਣੀ ਨੂੰ ਮਿੱਤਰ ਨਹੀਂ ਸਮਝਿਆ ਪਵਨ ਨੂੰ ਆਪਣਾ ਗੁਰੂ ਨਹੀਂ ਸਮਝਿਆ ਪਾਣੀ ਨੂੰ ਪਤਾ ਨਹੀਂ ਸਮਝਿਆ ਅੱਜ ਨਰਾਜ ਪਤਾ ਜਿਹੜਾ ਹੈ ਉਹ ਹੜ ਦਾ ਸਲਾਬ ਬਣ ਕੇ ਅੱਜ ਵਰਿਆ ਹੈ ਔਰ ਜਿੱਥੇ ਇਹ ਦੁਖਾਂਤ ਵਰਤਿਆ ਹੈ ਪੰਜਾਬੀ ਭਰਾਵਾਂ ਨੇ ਬਹੁਤ ਤਨਮਨ ਦੇ ਨਾਲ ਸੇਵਾ ਕੀਤੀ ਹੈ ਪਰ ਕਿਤੇ ਕਿਤੇ ਕਿਹੜੀ ਖਬਰ ਆ ਰਹੀ ਹੈ ਕਿ ਵਿਹੜਿਆਂ ਦੇ ਵਿੱਚ ਜਿਹੜਾ ਲੰਗਰ ਜਾਂ ਪ੍ਰਸ਼ਾਦ ਹੈ ਜਾਂ ਕੋਈ ਰਸਦਾ ਹੈ ਉਹ ਦੇਣ ਤੋਂ ਕੁਝ ਵੀਰ ਕਚਕਾਰੇ ਨੇ ਇਤਨੀਆਂ ਵੀ ਵਿਡਜਾਈਆਂ ਕਿ ਅਸੀਂ ਮਗਰ ਭੱਜੇ ਟਰਾਲੀਆਂ ਦੇ ਕੁੱਤਿਆਂ ਵਰਗਾ ਬਤੀਰਾ ਜਿੰਦਾ ਵੀ ਸ਼ਬਦ ਇਕਬੀਰ ਨੇ ਵਰਤਿਆ ਕਿ ਸਾਡਾ ਨਾ ਕੀਤਾ ਜਾ ਰਿਹਾ ਮੈਂ ਸਮਝਦਾ ਕਿ ਜਿਹੜਾ ਸੇਵਾਦਾਰ ਹੈ ਨਾ ਗੁਰੂ ਸਾਹਿਬ ਦਾ ਇਹ ਸੇਵਾ ਕਿਸੇ ਵੀ ਨਹੀਂ ਇਹ ਸੇਵਾ ਸਾਡੇ ਗੁਰੂਆਂ ਦੀ ਦੇਣ ਹੈ ਗੁਰੂਆਂ ਦੇ ਨਾਂ ਤੇ ਸੇਵਾ ਹੋ ਰਹੀ ਹੈ ਸੇਵਾ ਵਿੱਚ ਬਿੱਤਕਾ ਨਹੀਂ ਹੋਣਾ ਚਾਹੀਦਾ ਭਾਈ ਘਨਈਆ ਜੀ ਨੇ ਕੋਈ ਬਿੱਤਕਰਾ ਨਹੀਂ ਕੀਤਾ ਜਦੋਂ ਸੇਵਾ ਬਾਬਾ ਸੰਗਤ ਸਿੰਘ ਨੂੰ ਮਿਲੀ ਆਪਣਾ ਸੀਸ ਕਟਾਇਆ ਗਿਆ ਬੰਦ-ਬੰਦ ਕਟਾਇਆ ਗਿਆ ਲੇਕਿਨ ਸੇਵਾ ਨਿਰਵਿਘਨ ਜਾਰੀ ਰੱਖੀ ਉਸ ਸਮੇਂ ਬੇਨਤੀ ਕਰਦਾ ਕਿ ਆਪਣੀ ਭਾਸ਼ਾ ਜਿਹੜੇ ਸੇਵਾਦਾਰ ਹੈ ਜਿਹੜੇ ਇਦਾਂ ਦੀ ਭਾਸ਼ਾ ਵਰਦੇ ਹੋ ਠੀਕ ਕਰੋ ਕਿਉਂਕਿ ਭਾਸ਼ਾ ਮਨੁੱਖ ਦਾ ਚਰਿੱਤਰ ਹੈ ਜੇ ਮੈਂ ਅੱਜ ਆ ਸੰਤ ਘੈਰਾਣਾ ਬਾਬਾ ਘੈਰਾਣਾ ਤਾਂ ਮੇਰਾ ਵਾਣਾ ਸੰਤ ਨਹੀਂ ਹੈ ਮੇਰੀ ਭਾਸ਼ਾ ਸੰਤ ਹੈ ਜੇ ਮੇਰੀ ਇਸ ਜ਼ਬਾਨੇ ਵਿੱਚ ਪੜਿਆ ਜਾਂਦੀ ਹੈ ਅਪਣਾ ਲੋਕ ਕਹਿਣਗੇ ਕਿ ਬਾਣਾ ਕਰਦੇ ਦਾ ਜਰੂਰ ਧਾਰਮਿਕ ਕੰਮ ਤੇਰੀ ਭਾਸ਼ਾ ਗੰਦੀ ਹੈ ਇਸ ਕਰਕੇ ਮੇਰੇ ਚਿੱਤਰ ਵੀ ਗੰਦਾ ਹੋ ਜਾਏਗਾ ਮੈਂ ਆਪਕੋ ਤੇ ਬੇਨਤੀ ਕਰਦਾ ਪੰਜਾਬ ਦੇ ਸਤਿਕਾਰਯੋਗ ਤੁਸੀਂ ਸੰਸਾਰ ਦੇ ਕਿਸੇ ਵੀ ਕੋਨੇ ਚ ਆਪਤਾਵੇ ਤੁਸੀਂ ਗੁਰੂਆਂ ਦੇ ਵਰਸਾਈ ਹੋਈ ਇਹ ਸੇਵਾ ਕਰਦੇ ਹੋ ਬਿਨਾਂ ਭੇਦਪਾਪ ਤੇ ਕਰਦੇ ਹੋ ਹੁਣ ਸਾਡੇ ਪੰਜਾਬ ਤੇ ਇਹ ਆਪਤਾਈ ਹੈ ਇੱਥੇ ਵੀ ਭੇਦਪਾਪ ਨਾ ਕੀਤਾ ਜਾਵੇ ਇਹ ਗੁਰੂ ਦਾ ਲੰਗਰ ਹੈ ਗੁਰੂ ਕਾ ਲੰਗਰ ਹੈ ਨਿਰਵੈਗਨ ਬਰਕਾਓ ਦੇ ਫਿਰ ਬਣਾ ਕਰਕੇ ਸਰਣ ਗਲਵਕੜੀ ਵਿੱਚ ਲਾਓ ਕਿਉਂਕਿ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨ ਬੋਦਾ ਨਾ ਰਹਤਾ ਸੋ ਅੱਜ ਜਸਵੀਰ ਸਿੰਘ ਗੜੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿਹੜੇ ਸਾਨੂੰ ਨਾਲ ਲੈ ਕੇ ਆਏ ਦਪਸਤਾਰ ਸ੍ਰੀ ਕਰੋੜਗੜ੍ਹ ਸਾਹਿਬ ਜਿਸ ਤੋਂ ਧੰਗੁਰ ਅਬਦਾਸ ਪਾਤਸ਼ਾਹ ਦਾ ਅਹਿਸਾਸ ਕਰਦਾ ਝਾੜੂ ਵਰਦਾਰ ਹੈ ਅੱਜ ਸਰਦਾਰ ਜਸਵੀਰ ਸਿੰਘ ਗੜੀ ਤੇ ਸਹਿਲਾ ਸਾਹਿਬ ਨਾਲ ਆਮ ਬਾ ਸਵਾਗਤ ਸਹਿਵਾ ਪ੍ਰਾਪਤ ਹੋਇਆ ਨਾਲ ਸਾਡੇ ਗੁਰੂ ਘਰ ਦੇ ਖੜਗੰਤੀ ਸਾਹਿਬ ਅਹਿਰ ਸਾਹਿਬ ਪਾਕੀ ਦੀ ਆਇਨੈਸਿਟੀ ਆਇਨੈਸਿਟੀ ਬਣੀ ਆ ਪਰ ਪੰਜਾਬ ਜਿਹੜੀ ਚੀਜ਼ ਜਿਹੜਾ ਦੁੱਖ ਜਿਹੜਾ ਸੰਤਾਪ ਅੱਜ ਚੱਲ ਰਿਹਾ ਇੰਨਾ ਸੰਤਾਪ ਤਾਂ ਅਵਦਾਲੀ ਦੇ 11 ਹੱਲਿਆ ਚ ਨਹੀਂ ਪੰਜਾਬ ਨੇ ਛੱਲਿਆ ਜਦੋਂ ਕਹਿੰਦੇ ਸੀ ਖਾਦਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹੇ ਦਾ ਅੱਜ ਜੇ ਸਤਗੁਰੂ ਨਾਨਕ ਦੇਵ ਮਹਾਰਾਜ ਹੁੰਦੇ ਪਰ ਜ਼ਰੂਰ ਇਹ ਗੱਲ ਕਹਿੰਦੇ ਐਤੀ ਮਾਰ ਪਈ ਕੁਰਨਾਣੇ ਤੈ ਕੀ ਦਰਦ ਨਾ ਆ ਲੇਕਿਨ ਜਦੋਂ ਪੰਜਮੇ ਪਿਤਾ ਸਤਗੁਰੂ ਅਰਜਨ ਦੇਵ ਮਹਾਰਾਜ ਨੂੰ ਦੇਖਦੇ ਆ ਤਾਂ ਤੇਰਾ ਭਾਣਾ ਮਿੱਠਾ ਲੱਗੇ ਪਰ ਮੈਂ ਸਦਕੇ ਜਾਨਾ ਪੰਜਾਬੀਆਂ ਦੇ ਜਿਨ੍ਹਾਂ ਨੇ ਪੰਜਾਬ ਦੇ ਇਸ ਦੁੱਖ ਦੀ ਘੜੀ ਚ ਜਦੋਂ ਅਜ 23 ਦੇ 23 ਜ਼ਿਲ੍ਹਿਆਂ ਦੇ ਜਿਹੜੇ ਪਿੰਡ ਆ ਉਹ ਖਰਾਬ ਮੌਸਮ ਨਾਲ ਔਰ ਤਕਰੀਬਨ ਅੱਠ ਜ਼ਿਲ੍ਹੇ ਜਿਹੜੇ ਆ ਉਹ ਲਗਭਗ 8 ਤੋਂ ਜ਼ਿਆਦਾ ਖੜਾਂ ਦੇ ਨਾਲ ਪੀੜਤ ਵਾ ਲੋਕਾਂ ਦੇ ਘਰ ਡੇ ਗਏ ਚਾਰ ਦਿਵਾਰੀਆਂ ਢੇ ਗਈਆਂ ਡੰਗਰ ਹੜ ਗਏ ਮਰ ਗਏ ਮਸ਼ੀਨਰੀਆਂ ਸੁਆਹਾ ਹੋ ਗਈਆਂ ਹਰ ਚੀਜ਼ ਪੰਜਾਬ ਦੀ ਤਕਰੀਬਨ 1800 ਪਿੰਡ 1800 ਪਿੰਡ ਜਿਹੜਾ ਮਲਿਆ ਮੇਟ ਹੋ ਗਿਆ ਔਰ ਜੋ ਸੰਲੜੀ ਦੇ ਵਿੱਚ ਅਸੀਂ ਇਸ ਗਰਦਾਸਪੁਰ ਜ਼ਿਲ੍ਹੇ ਦੇ ਫਤੇਗਰ ਚੂੜੀਆਂ ਪਿੰਡ ਚ ਖੜੇ ਆ ਸ਼ਹਿਰ ਚ ਖੜੇ ਆ ਕਹਾਂ ਅਸੀਂ ਡੇਰਾ ਬਾਬਾ ਨਾਨਕ ਤੇ ਦੋ ਪਿੰਡਾਂ ਦਾ ਦੌਰਾ ਜਿਹੜਾ ਆ ਉਹ ਸਾਡੇ ਵਿੱਚ ਸੰਤ ਸਪਾਹੀ ਜਿਹੜੀ ਸੁਸਾਇਟੀ ਆ ਲੁਧਿਆਣੇ ਤੋਂ ਭਾਜੀ ਦਵਿੰਦਰ ਜੀ ਚਲਾਉਂਦੇ ਆ ਉਹਨਾਂ ਦੀ ਰਵਾਈ ਦੇ ਵਿੱਚ ਅਸੀਂ ਅੱਜ ਨਾਲ ਚੱਲੇ ਆ ਔਰ ਵਿਸ਼ੇਸ਼ ਤੌਰ ਤੇ ਜਦੋਂ ਇਹ ਖਬਰ ਲੱਗੀ ਤਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਤਪਸਥਾਨ ਚਰਨ ਜਿਹੜਾ ਸ਼੍ਰੀ ਗੁਰੂ ਦਾਸ ਮਾਰੇ ਦੀ ਚੰਚੋ ਕਰਦੀ ਆ ਤਾਂ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਹੈ ਡਾਕਟਰ ਕੇਵਲ ਸਿੰਘ ਚਾਕਰ ਸਾਹਿਬ ਬਾਬਾ ਜੀ ਇਹ ਵੀ ਅੱਜ ਆਪਣੇ ਨਾਲ ਆਏ ਆ ਜਿੱਥੇ ਡਾਕਟਰ ਆ ਬਾਬਾ ਕੇਵਲ ਸਿੰਘ ਜੀ ਨੇ ਦਵਾਈਆਂ ਦਾ ਵੱਡੇ ਕਾਰਟੂਨ ਨਾਲ ਲੈ ਕੇ ਆਏ ਆ ਉੱਥੇ ਭਾਈ ਦਵਿੰਦਰ ਸਿੰਘ ਜੀ ਇਹਨਾਂ ਨੇ ਵੀ ਦਵਾਈਆਂ ਰਸਤਾ ਔਰ ਇਲਾਕੇ ਦੇ ਦਾਨਵੀਦਾਰੇ ਨਾਲ ਔਰ ਵੱਖ-ਵੱਖ ਪੰਜਾਬ ਦੀਆਂ ਸਮਾਜਿਕ ਜਥੇਬੰਦੀਆਂ ਦੇ ਨਾਲ ਇਹ ਲੋਕਾਂ ਦੀ ਪੀੜਾ ਜਿਹੜੀ ਆ ਉਹਦੇ 'ਚ ਖੜੇ ਹੋਏ ਆ ਔਰ ਮੈਂ ਵੀ ਜਿਹੜੇ ਪੰਜਾਬ ਦੇ ਪੰਜਾਬੀਆਂ ਲਈ ਲੋਕ ਲੜ ਰਹੇ ਆ ਉਹਨਾਂ ਦੀ ਜिद ਵਾ ਕਿ ਅਸੀਂ ਆਪਣਾ ਪੰਜਾਬੀ ਭੈਣ ਭਰਾ ਦੁਖੀ ਨਹੀਂ ਰਹਿਣ ਦੇਣਾ ਭੁੱਖਾ ਨਹੀਂ ਰਹਿਣ ਦੇਣਾ ਪੰਜਾਬੀ ਦਾ ਛੱਡੋ ਡੰਗਰ ਵੀ ਭੁੱਖੇ ਨਹੀਂ ਰਹਿਣਦੇ ਨੇ ਜਿਹੜੇ ਉਹ ਸਾਰੇ ਪੰਜਾਬੀ ਜਿਹੜੇ ਅੱਜ ਸੇਵਾ ਚ ਲੱਗੇ ਹੋ ਆ ਉਹਨਾਂ ਦੀ ਹੌਸਲਾ ਅਫਜਾਈ ਕਰਨ ਲਈ ਔਰ ਆਪਣੇ ਲੋਕਾਂ ਦਾ ਦੁੱਖ ਦਰ ਦੇਖਣ ਲਈ ਮੈਂ ਕਿਹ ਪਹੁੰਚਿਆ ਜਾਈ ਕਿਹ ਕਿਹੜੇ ਪਿੰਡਾਂ ਚ ਅੱਜ ਤੁਸੀਂ ਜਾ ਰਹੇ ਅੱਜ ਸਹੀ ਇੱਥੇ ਦੋ ਪਿੰਡਾਂ ਚ ਡੇਰਾ ਬਾਬਾ ਨਾਨਕ ਕਿਉਂਕਿ ਇਹ ਤਾਂ ਸਾਰਾ ਹੀ ਇਲਾਕਾ ਜਿਹੜਾ ਟੋਟਲੀ ਖਾਣਾ ਦੀ ਮਾਰ ਚ ਤਬਾਹ ਹੋ ਗਿਆ ਆ ਦੋ ਪਿੰਡ ਜਿਹੜੇ ਰੂੜੇਆਣ ਤੇ ਦੂਜਾ ਪਿੰਡ ਹੈਗਾ ਆ ਚੰਗੀ ਕੋਲੇਵਾਲ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਜਾਣਾ ਕਿਉਂਕਿ ਮੇਰੇ ਲਈ ਇਹ ਇਲਾਕਾ ਬਿਲਕੁਲ ਨਵਾਂ ਆ ਔਰ ਪਿੰਡਾਂ 'ਚ ਜਾਣਾ ਤਾਂ ਹੋਰ ਵੀ ਬਿਲਕੁਲ ਨਵਾਂ ਪਰ ਦਿਲ ਜਿਹੜਾ ਹਰ ਪੰਜਾਬੀ ਦਾ ਇਸ ਗੱਲ 'ਤੇ ਅੱਜ ਦਰਦਮੰਦ ਹੈ ਕਿ ਯਾਰ ਅਸੀਂ ਵੀ ਕੁਝ ਉੱਥੇ ਸੇਵਾ ਪਰਈਏ ਅਸੀਲ ਕੋ ਸੇਵਾ ਕਰਈਏ ਬਸ ਉਹ ਸੇਵਾ ਹੀ ਜਿਹੜੀ ਆ ਉਹ ਪੰਜਾਬੀਆਂ ਦੀ ਉਹਦੇ ਲਈ ਆ ਸਰ ਵੀ ਬਾ ਰਾਜਾ ਬਣੇ ਨਗਦੀ ਵੀ ਡੀਜ਼ਲ ਵਾਸਤੇ ਲੋਕਾਂ ਦੀ ਸੇਵਾ ਕਰ ਰਹੇ ਆ ਦੇਖੋ ਅੱਜ ਦੇ ਦਿਨ ਜੇ ਨਿੱਕਾ ਪੈਸਾ ਵੀ ਦੇ ਤਾ ਨਾ ਜਿਸ ਜਿਸੇ ਜੱਗ ਦੇ ਵਿੱਚ ਸੇਵਾ ਦੇ ਜੱਗ ਵਿੱਚ ਲੋਕਾਂ ਦੇ ਪੀੜਾਂ ਦਾ ਪ੍ਰਾਗ ਅੱਜ ਚੱਲ ਰਿਹਾ ਪੰਜਾਬੀ ਗੀਤ ਗਾਉਂਦੇ ਰਹੇ ਨਾ ਪੀੜਾਂ ਦਾ ਪ੍ਰਾਗਾ ਭੁੰਦੇ ਪੱਠੀ ਵਾਲੀਏ ਅੱਜ ਪੀੜਾਂ ਦਾ ਪ੍ਰਾਗਾ ਪੰਜਾਬੀਆਂ ਦਾ ਉਹਨੂੰ ਭੁੰਨਣ ਦੇ ਲਈ ਪੂਰੇ ਪੰਜਾਬੀ ਜਿਹੜੇ ਆ ਉਹ ਚਾਹੁੰਦੇ ਆ ਕਿ ਪੀੜਾ ਜਿਹੜੀ ਆ ਘਟ ਜਾਏ ਅੱਜ ਤਾਂ ਹਲੇ ਸ਼ੁਰੂ ਹੋਈ ਆ ਆ 15 20 ਦਿਨ ਹੜ੍ਹਾਂ ਦੀ ਮਾਰਨਾ ਅਕਲ ਦਾ ਹੀ ਮੌਸਮ ਨਿੰਬਲ ਜਿਹੜਾ ਹੋਣਾ ਸ਼ੁਰੂ ਹੋਇਆ ਹੈ ਆਣੇ ਵਾਲੇ ਦਿਨਾਂ 'ਚ ਸਾਨੂੰ ਫੌਗ ਮਸ਼ੀਨਾਂ ਲੈ ਕੇ ਪਿੰਡ ਦੇ ਨੌਜਵਾਨਾਂ ਨੂੰ ਪਿੰਡ-ਪਿੰਡ ਉਤੂਆ ਵੀ ਮਾਰਨਾ ਪੈਣਾ ਮੱਛਰ ਦਾ ਜਿਹੜੇ ਸੈਂਕੜੇ ਹਜ਼ਾਰਾਂ ਡੰਗਰ ਮਰ ਗਏ ਆ ਉਹਨਾਂ ਬਿਮਾਰੀਆਂ ਫੈਲਣੀਆਂ ਉਹਦੇ ਲਈ ਸਾਨੂੰ ਜਿਹੜਾ ਹੈਗਾ ਉਹ ਵੱਖ-ਵੱਖ ਭਾਗਾ ਨੂੰ ਔਰ ਸਮਾਜ ਸੇਵੀ ਜਥੇਬੰਦੀਆਂ ਨੂੰ ਲੱਗਣਾ ਪੈਣਾ ਆ ਜ਼ਮੀਨਾਂ ਹੜ ਗਈਆਂ ਰੇਤੇ ਨਾਲ ਮਿੱਟੀ ਨਾਲ ਗਾਰ ਨਾਲ ਭਰ ਗਈਆਂ 2 ਲੱਖ ਹਕਟੇਰ ਜਿਹੜੀ ਜ਼ਮੀਨ ਹੈ ਉਹ ਰੁੜ ਗਈ ਆ ਉਹਦੀ ਵੀ ਪਰਵਰਿਸ਼ ਕਰਨੀ ਪੈਣੀ ਆ ਤਾਂ ਜਿਹੜੀ ਵੀ ਕੋਈ ਪਾਰਟੀ ਆ ਕੋਈ ਮਨੁੱਖ ਆ ਜਿਹੜਾ ਵੀ ਸੇਵਾ ਕਰ ਰਿਹਾ ਉਹ ਸਭ ਚੰਗੇ ਨੇ ਉਹਨਾਂ ਸਾਰਿਆਂ ਦੀ ਹੱਲਾਸ਼ੇਰੀ ਅਸੀਂ ਕਰਦੇ ਆ